ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਪਿੰਡ ਪੀ ਵਾਲੀ ਪੀ ਵਾਲੀ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਇਹ ਪਿੰਡ ਮਿੱਤਰੋ ਹਰਦਾਸੇ ਪਿੰਡ ਦਾ, ਤਲਵੰਡੀ ਸ਼ਹਿਰ ਦਾ ਨੇੜਲਾ ਜਿਹਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਵੀਰ ਹੁਣਿਆਂ ਦੇ ਵਿਕਾਊ ਆ ਮਿੱਤਰੋ। ਕਿਹੜੇ ਭਰਾ ਦੇ ਕੋਲੇ ਕਿਹੜੇ ਘਰ ਦੇ ਵਿੱਚ ਜਾਨਵਰ ਖੜੇ ਹੋਏ ਆ, ਉਹ ਸਾਰੀ ਡਿਟੇਲ ਲੈ ਕੇ ਦੇ ਦੂੰਗਾ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਹਰ ਇੱਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਫਰਜ਼ ਆ ਮਿੱਤਰੋ। ਸਾਰੀ ਜਾਣਕਾਰੀ ਦੇ ਨਾਲ, ਪ੍ਰੋਪਰ ਜਾਣਕਾਰੀ ਦੇ ਨਾਲ ਆਪਾਂ ਵੀਡੀਓ ਲਈ ਲੈ ਕੇ ਆਵਾਂ। ਆਓ ਮਿਲਦੇ ਆ ਵੀਰ ਨੂੰ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ ਚੜ੍ਹਦੀ ਕਲਾ?
ਹਾਂਜੀ ਹਾਂਜੀ, ਬਹੁਤ।
ਠੀਕ। ਅੱਛਾ ਵੀਰੇ, ਨਾਮ ਇੱਕ ਵਾਰੀ ਦੱਸ ਦਈਏ ਭਰਾ।
ਹਾਂਜੀ, ਨਾਮ ਬਲਜੀਤ ਸਿੰਘ ਸਨ of Sardar Harchand Singh.
ਜੀ ਬਲਜੀਤ ਵੀਰੇ, ਘਰ ਤਾਂ ਆਪਣਾ ਆ ਗਿਆ ਨਾ ਵਾਟਰ ਵਰਕਸ ਦੇ ਸਾਹਮਣੇ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਹਾਂ। ਅੱਛਾ ਹਰਜੀਤ ਵੀਰੇ, ਜਾਨਵਰ ਵੇਚਣੇ ਦੋ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਵੀਰੇ, ਕਿੰਨਵਾਂ ਸੂਆ ਸੂਈ ਆ ਬਈ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕੱਟਾ ਮਗਰ ਕੇ ਕੱਟੀ ਆ ਗਈ ਵੀਰੇ?
ਕੱਟਾ ਜੀ।
ਕੱਟਾ ਮਗਰ, ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਬਈ ਅੱਜ ਇਹਨੂੰ?
ਇਹਨੂੰ ਹੋ ਗਈ ਦਸ ਕੁ ਦਿਨ।
ਠੀਕ ਹੈ। ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਇਹ ਸੋਲਾਂ ਕੁ ਲੀਟਰ ਦੁੱਧ ਹੈ ਜੀ।
ਠੀਕ ਹੈ ਵੀ, ਕੰਡੇ ਵਾਲਾ ਪੰਦਰਾਂ ਕਿਲੋ ਹੈਗਾ।
ਹਾਂਜੀ ਹਾਂਜੀ, ਬਿਲਕੁਲ ਠੰਡੀ ਜੀ।
ਠੀਕ ਹੈ। ਚੂਣ ਚਾਣ ਨੂੰ ਠੰਡੀ ਹੈ ਵੀਰੇ ਉਂਝ? ਠੀਕ ਹੈ ਵੀਰੇ, ਠੀਕ ਹੈ। ਅੱਛਾ ਰੇਟ ਵੱਡੇ ਭਾਈ ਕੀ ਰੱਖਾਂਗੇ ਆਪਾਂ ਇਹਦਾ?
ਰੇਟ ਬਾਈ ਜੀ ਇੱਕ ਸੱਠ।
ਠੀਕ ਹੈ, ਲਾਡ ਪਿਆਰ ਥੋੜਾ ਬਹੁਤਾ ਮੌਕੇ ਤੇ।
ਕੋਈ ਨਹੀਂ, ਮਾਨ ਤਾਨ ਕਰ ਲਾਂਗੇ ਜੀ।
ਠੀਕ ਹੈ ਵੀਰੇ, ਕੱਢੀਏ ਬਾਹਰ ਨੂੰ, ਤੋਰੀਏ ਭਰਾ ਜੀ, ਖੋਲੀ ਵੀਰੇ ਮਾੜਾ ਜਿਹਾ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ ਕਰਮ ਵਾਲੀ, ਸੂਈ ਨੂੰ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਕਾਰ ਇਹਨੂੰ ਜਿਹੜੇ ਦੇਣਾ ਕਰਮ ਵਾਲੀ ਨੂੰ ਇਸ ਟਾਈਮ ਮਿੱਤਰੋ। ਕੱਟਾ ਇਹਦੇ ਮਗਰ ਆ, ਕੰਡੇ ਵਾਲਾ, ਕਹਿਣ ਵਾਲਾ ਨਹੀਂ ਹੁੰਦਾ, ਇੱਕ ਹੁੰਦਾ ਬੋਲਣ ਵਾਲਾ, ਇੱਕ ਹੁੰਦਾ ਤੋਲਣ ਵਾਲਾ।
ਉਹ ਇੱਧਰ ਆ।
ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਤੋਲਣ ਵਾਲਾ ਦੁੱਧ ਪੰਦਰਾਂ ਕਿਲੋ ਹਾਜ਼ਰ ਆ ਐਨ ਮਿੱਤਰੋ, ਜਿਹੜਾ ਐਨ ਇਸ ਟਾਈਮ ਕੰਡੇ ਦੇ ਉੱਤੇ ਧਰਦੀ ਆ। ਪੀਕ ਲੈਵਲ ਜਿਹੜਾ ਸੋਲਾਂ ਸਤਾਰਾਂ ਕਿਲੋ ਦਾ ਦੇ ਦਿੰਦੀ ਆ ਇਹ ਮਿੱਤਰੋ। ਟੌਰਾਂ ਨਾਲ ਬਣਦੀ ਤੰਦੀ ਲੇਵੇ ਭਾਂਡੇ ਵਾਲੀ ਮੈਂਹ ਆ। ਲੇਵੇ ਭਾਂਡੇ ਵੱਲੋਂ ਬੜੀ ਖਬਰਦਾਰ, ਥਣ ਲੇਵੇ ਦੀ ਕੁਆਲਿਟੀ ਜ਼ਬਰਦਸਤ ਆ। ਅੰਗਾ ਪੈਰਾਂ ਦੀ ਮੈਂਹ ਬਹੁਤ ਸਾਫ ਸੁਥਰੀ ਆ ਮਿੱਤਰੋ। ਵਿਰਲਾ ਵੁਰਲਾ ਜਿਹੜੀਆਂ ਲੇਵੇ ਦੇ ਵਿੱਚ ਕਮਾਲ ਦੀਆਂ ਦਿੱਤੀਆਂ ਹੋਈਆਂ। ਬਹੁਤ ਸੋਹਣੇ ਦੁੱਧ ਦੀ ਤਿਆਰੀ ਆ, ਕਿਉਂਕਿ ਅੱਜ ਦੇ ਬਾਜ਼ਾਰ ਦੇ ਵਿੱਚ ਆਹ ਰੁੱਤ ਦੇ ਵਿੱਚ ਪੰਦਰਾਂ ਸੋਲਾਂ ਕਿਲੋ ਵਾਲੀ ਮੈਂਹ ਜਿਹੜੀ ਉਹ ਮਿੱਤਰੋ ਥੋੜੀ ਜਿਹੀ ਨਾਰਮਲ ਘੱਟ ਨਿਕਲਦੀ ਆ, ਘੱਟ ਮਿਲਦੀ ਆ, ਪਰ ਬਾਕਮਾਲ ਇਹਨੂੰ ਜਿਹੜੇ ਜਿਹੜੇ ਅੰਗ ਲੱਗੇ ਹੋਏ ਆ, ਪ੍ਰਮਾਤਮਾ ਦੇ ਵੱਲੋਂ ਹੁਸਨ ਬਾਕਮਾਲ ਦਿੱਤਾ ਹੋਇਆ ਵਾ ਮੈਂਹ ਨੂੰ। ਰੇਟ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਵਾ, ਉਹਦੇ ਵਿੱਚੋਂ ਲਾਡ ਪਿਆਰ ਹੋਣਾ ਤੁਹਾਡਾ ਮੁੱਢਲਾ ਫਰਜ਼ ਹੋਊਗਾ ਮਿੱਤਰੋ। ਲੇਵੇ ਦੀ ਤਿਆਰੀ ਪੁੱਤ ਨਜ਼ਦੀਕ ਤੋਂ ਇੱਕ ਵਾਰ ਕੇ ਫਿਰ ਦਿਖਾ ਦੀ, ਐਨ ਰੂਹ ਦੇ ਨਾਲ, ਤਨ ਦੇ ਨਾਲ, ਦੇਹੀ ਦੇ ਨਾਲ ਸਾਰਾ ਕੁਝ ਜਿਹੜਾ ਇਹਦਾ ਪਤਾ ਲੱਗ ਸਕੇ ਪ੍ਰੋਪਰ ਵੀਡੀਓ ਦੇ ਵਿੱਚ। ਨਾੜਾਂ ਜਿਹੜੀਆਂ ਵਿਰਲਾ ਵੇਨਸਾਂ ਜਿਹੜੀਆਂ ਲੇਵੇ ਦੇ ਉੱਤੇ ਜਿਹੜੇ ਅਡਰ ਦੀ ਕੁਆਲਿਟੀ ਦੇ ਉੱਤੇ ਹੁੰਦੀਆਂ ਮਿੱਤਰੋ, ਇਸ ਤਰ੍ਹਾਂ ਦੀਆਂ ਜਿਵੇਂ ਫੁਲਕਾਰੀ ਦੇ ਉੱਤੇ ਕਢਾਈ ਕੱਢੀ ਹੁੰਦੀ ਆ, ਆਪਾਂ ਉਹ ਚੀਜ਼ਾਂ ਦੇ ਵੇਨਸਾਂ ਜਿਹੜੀਆਂ ਲੇਵੇ ਦੇ ਉੱਤੇ ਨਜ਼ਰ ਆਉਂਦੀਆਂ ਵਾ। ਹਰ ਪੱਖ ਤੋਂ ਮਜ਼ਬੂਤੀ ਬਾਕਮਾਲਾ ਮੈਂਹ ਦੀ, ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ਾਂ ਮਿੱਤਰੋ। ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ, ਮਗਰ ਕੱਟਾ, ਦਸ ਤੋਂ ਪੰਦਰਾਂ ਦਿਨਾਂ ਦਾ ਸੂਆ ਵਾ। ਦੋ ਨੰਬਰ ਤੇ ਕੱਟਾ ਜਿਹੜਾ ਵੀਰੇ ਕਿੰਨੇ ਚਿਰ ਦਾ ਬਾਈ?
ਇਹ ਦੋ ਸਾਲ ਦਾ ਜੀ।
ਦੋ ਸਾਲ ਦਾ, ਖੀਰਾ ਹੀ ਆ ਫਿਰ ਤਾਂ ਹਜੇ ਨਾ।
ਹਾਂਜੀ ਹਾਂਜੀ, ਖੀਰਾ ਜੀ।
ਠੀਕ ਹੈ, ਇਹਦਾ ਰੇਟ ਬਾਈ ਕੀ ਰੱਖਿਆ ਵੀਰੇ?
ਇਹ ਤਾਂ ਰੇਟ ਜੀ
ਸੱਠ।
ਲੈ ਮਿੱਤਰੋ, ਦੋ ਸਾਲ ਦੇ ਨੇੜੇ ਤੇੜੇ ਇਹਦੀ ਉਮਰ ਆ, ਦੰਦਾਂ ਤੋਂ ਖੀਰਾ ਵਾ। ਇਹਦੀ ਡਿਮਾਂਡ ਆ ਜਿਹੜੀ ਵੀਰ ਹੁਣਾਂ ਨਾਲ ਫੋਨ ਤੇ ਗੱਲ ਕੀਤੀ ਸੀ ਵੱਡੇ ਭਾਈ ਨਾਲ, ਉਹਨਾਂ ਨੇ ਸੱਠ ਹਜ਼ਾਰ ਰੁਪਈਆ ਰੱਖੀ ਆ ਮਿੱਤਰੋ। ਮਾਂ ਦੇ ਦੁੱਧ ਦਾ ਰਿਕਾਰਡ, ਪਿਓ ਵਾਲੇ ਪੱਖ ਦੇ ਸੀਮਨ ਦਾ ਰਿਕਾਰਡ, ਉਹ ਪੁਖਤਾ ਜਾਣਕਾਰੀ ਆਪਾਂ ਨੂੰ ਮਾਲਕਾਂ ਤੋਂ ਨਹੀਂ ਮਿਲੀ ਜਾਂਦੀ, ਉਹ ਤੁਸੀਂ ਬਾਈ ਹੁਣਾਂ ਨਾਲ ਫੋਨ ਦੇ ਉੱਤੇ ਰਾਬਤਾ ਕਾਇਮ ਕਰਕੇ ਲੈ ਸਕਦੇ ਆ। ਸ਼ੁੱਧਤਾ ਦਾ ਵੱਖਰੀ ਆ ਗੱਲ, ਔਰ ਅੰਗਾ ਪੈਰਾਂ ਦਾ ਕੱਟਾ ਵੀ ਸਾਫ਼ ਆ। ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਲੈਣਾ ਤਾਂ ਇਹਦੀ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਮੈਂ ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਦੋਵੇਂ ਚੀਜ਼ਾਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਜਾਣਕਾਰੀ ਲੈ ਦਿੱਤੀ। ਵੀਰੇ, ਨੰਬਰ ਆਪਣਾ ਕਿਹੜਾ ਲਾਉਣਾ ਪਈ ਸਕਰੀਨ ਤੇ?
ਪਝੱਤਰ ਅੱਠ ਬਾਨਵੇਂ ਜ਼ੀਰੋ ਜ਼ੀਰੋ ਇਕਹੱਤਰ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਪਝੱਤਰ ਅੱਠ ਬਾਨਵੇਂ ਜ਼ੀਰੋ ਜ਼ੀਰੋ ਇਕਹੱਤਰ, ਉਨਾਸੀ ਉਨਾਸੀ ਨੌ ਪਚਾਨਵੇਂ ਜ਼ੀਰੋ ਜ਼ੀਰੋ ਇਕਾਹਠ,
ਜੀ, ਪਝੱਤਰ, ਇੱਕ ਵਾਰੀ ਹੋਰ ਦੋਵੇਂ ਨੰਬਰ ਬੋਲ ਦੇ ਵੀਰੇ।
ਉਨਾਸੀ ਨੌ ਪਚਾਨਵੇਂ ਜ਼ੀਰੋ ਜ਼ੀਰੋ ਇਕਾਹਠ ਤੇ ਪਝੱਤਰ ਅੱਠ ਬਾਨਵੇਂ ਜ਼ੀਰੋ ਜ਼ੀਰੋ ਇਕਹੱਤਰ।
ਜੀ ਠੀਕ ਹੈ ਵੀਰੇ, ਇਹਨਾਂ ਨੰਬਰਾਂ ਤੇ ਤੁਸੀਂ ਬਾਈ ਹੁਣਾਂ ਨਾਲ ਕਰ ਲਓ ਮਿੱਤਰੋ ਰਾਬਤਾ ਕਾਇਮ। ਪਿੰਡ ਪੀ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਆ ਮਿੱਤਰੋ। ਪੀ ਵਾਲੀ ਜਦੋਂ ਤੁਸੀਂ ਆ ਗਏ, ਪੀ ਵਾਲੀ ਤੋਂ ਵਾਟਰ ਬਾਕਸ ਵਾਲੀ ਸਾਈਡ ਨੂੰ ਮੁੜ ਕੇ ਟੈਂਕੀ ਤੋਂ ਬਿਲਕੁਲ ਸਾਹਮਣੇ ਤੁਹਾਨੂੰ ਚਿੱਟੀ ਟੈਂਕੀ ਵਾਲਾ ਘਰ ਨਜ਼ਰ ਆ ਜਾਊਗਾ। ਇੱਟਾਂ ਵਾਲੀ ਪਈ ਆਉਂਦੀ ਆ, ਛੱਪੜ ਦੇ ਉੱਤੋਂ ਦੀ ਹੁੰਦੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।